ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਹ ਪਵਿੱਤਰ ਧਰਤੀ ਬਾਉਲੀ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ, ਸਤਿਗੁਰਾਂ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਦੇ ਰੂਪ ਵਿੱਚ ਸਾਢੇ ਚਾਰ ਸੌ ਸਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬੇ, ਹੋਰ ਪੰਥ ਦਲ ਸਾਰਿਆਂ ਦੇ ਨਾਲ ਰਲ ਕੇ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਈ ਜਾ ਰਹੀ। ਅੱਜ ਦਾ ਦਿਨ ਬਹੁਤ ਮਹੱਤਵ ਆ, ਕਿਉਂਕਿ ਇਹ ਦੋ ਦਿਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਤਿਨਾਂ ਨੂੰ ਗੁਰਤਾ ਗੱਦੀ ਵੀ ਇਸੇ ਸਥਾਨ ਤੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਉਹ ਅਸੀਂ ਦੋ ਰੋਜ਼ਾ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਦਿਵਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਉਹ ਭਾਵੇਂ ਅੰਮ੍ਰਿਤਸਰ ਵੀ ਤੇ ਅੱਜ ਤੇ ਕੱਲ੍ਹ ਨੂੰ ਚੌਦਾਂ ਤਰੀਕ ਦੋ ਦਿਨ ਲਗਾਤਾਰ ਉਹ ਸ਼ਤਾਬਦੀ ਉੱਥੇ ਮਨਾਈ ਜਾ ਰਹੀ ਆ, ਪਰ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਇਸ ਸਥਾਨ ਤੇ ਵੀ ਮਨਾਇਆ ਜਾਂਦਾ ਤੇ ਇਸ ਸਥਾਨ ਤੇ ਵੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾਊਗਾ। ਮਨੁੱਖਤਾ ਦਾ ਕੇਂਦਰ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਸ ਪਵਿੱਤਰ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਦੀ ਰਚਨਾ ਲਈ ਭੇਜਿਆ ਔਰ ਉਸ ਸਥਾਨ ਤੇ ਸਤਿਗੁਰੂ ਜੀ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਗੁਰੂ ਰਾਮਦਾਸ ਪਾਤਸ਼ਾਹ ਤੇ ਇਸ ਧਰਤੀ ਤੇ ਬੈਠ ਕੇ ਗੁਰਤਾ ਗੱਦੀ ਬਖਸ਼ਿਸ਼ ਕਰਕੇ ਅੱਜ ਉਹ ਸਥਾਨ ਦੇਸ਼ ਵਿਦੇਸ਼ 'ਚ ਨਹੀਂਗਾ, ਸਾਰੀ ਮੈਂ ਕਹਿ ਸਕਦਾ ਦੁਨੀਆ ਦਾ ਜਿਹੜਾ ਸਭ ਤੋਂ ਵਿਲੱਖਣ ਔਰ ਸਭ ਤੋਂ ਪੂਜਣਯੋਗ ਸਥਾਨ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ। ਔਰ ਅੱਜ ਵੀ ਲੋਕ ਚਾਰ ਚਾਰ ਘੰਟੇ ਲਗਾਤਾਰ ਇਕੱਠੇ ਹੋ ਕੇ ਦਸ ਵੀਹ ਸਕਿੰਟ, ਕਿਉਂਕਿ ਨਮਸਕਾਰ ਕਰਨੀ ਹੁੰਦੀ ਆ, ਇੰਨਾ ਕੁ ਸਮਾਂ ਮਿਲਦਾ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਅਨੇਕਾਂ ਹੀ ਬਖਸ਼ਿਸ਼ਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਇੰਨੀਆਂ ਬਖਸ਼ਿਸ਼ਾਂ ਬਖਸ਼ਿਸ਼ ਕਰਕੇ ਇਹ ਸਮੁੱਚੀ ਮਨੁੱਖਤਾ ਦਾ ਭਲਾ ਕਰਨ ਲਈ ਸਤਿਗੁਰੂ ਜੀ ਨੇ ਇਸ ਅਸਥਾਨ ਦੀ ਰਚਨਾ ਰਚੀ ਸੀ। ਪਵਿੱਤਰ ਬਾਉਲੀ ਸਾਹਿਬ ਦੇ ਵੀ ਆਪਾਂ ਇੱਥੇ ਦਰਸ਼ਨ ਕਰਦੇ ਹਾਂ। ਇੱਥੇ ਉਹ ਵੀ ਸਥਾਨ ਚੁਬਾਰਾ ਸਾਹਿਬ, ਜਿੱਥੇ ਸਤਿਗੁਰੂ ਜੀ ਕੀਲੀ ਫੜ ਕੇ ਆਪ ਬੰਦਗੀ ਕਰਦੇ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਸ਼ਤਾਬਦੀ ਸਮੁੱਚਾ ਸਿੱਖ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੁੱਚੀਆਂ ਸਾਰੀਆਂ ਜਥੇਬੰਦੀਆਂ ਇਹ ਰਲ ਕੇ ਜਿਹੜੀਆਂ ਇਹ ਮਨਾ ਰਹੀਆਂ। ਆਓ ਸਾਰੇ ਜਿੱਥੇ ਮਹਾਨ ਸ਼ਤਾਬਦੀਆਂ ਨੂੰ ਮਨਾਈਏ, ਉੱਥੇ ਮਹਾਨ ਸ਼ਤਾਬਦੀਆਂ ਨੂੰ ਵਸਾਈਏ ਵੀ।
ਮਨਾਉਣਾ ਇਸ ਕਰਕੇ ਆ ਕਿ ਉਹ ਸਾਡੀ ਇਹ ਲੰਮੇ ਸਮੇਂ ਤੋਂ ਜਦੋਂ ਵੀ ਸ਼ਤਾਬਦੀ ਆਉਂਦੀ ਆ ਤੇ ਖਾਲਸਾ ਪੰਥ ਇੱਕ ਥਾਂ ਇਕੱਤਰ ਹੋ ਕੇ ਗੁਰਮਤਿ ਕਰਦਾ ਤੇ ਵਸਾਉਣਾ ਆ ਪਵਿੱਤਰ ਗੁਰਬਾਣੀ ਨੂੰ, ਜਿਹੜੀ ਗੁਰਬਾਣੀ ਸਤਿਗੁਰੂ ਜੀ ਨੇ ਸਾਨੂੰ ਗਿਆਰ੍ਹਵੀਂ ਜੋਤ ਦੇ ਵਿੱਚ ਬਖਸ਼ਿਸ਼ ਕੀਤੀ ਸੀ। ਗੁਰ ਸ਼ਬਦ ਦੇ ਪੁਜਾਰੀ ਹੋ ਕੇ ਗੁਰਬਾਣੀ ਗਾਇਨ ਵੀ ਕਰਨੀ, ਗੁਰਬਾਣੀ ਤੇ ਵਿਚਾਰ ਵੀ ਕਰਨੀ ਤੇ ਗੁਰਬਾਣੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਉਹ ਜਿਊਣ ਦਾ ਵੀ ਯਤਨ ਕਰਨਾ। ਸੋ ਸਾਰੇ ਸਮੁੱਚੀ ਸੰਗਤ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਤੇ ਸਤਾਰਾਂ ਤਰੀਕ ਨੂੰ ਜਿਹੜਾ ਨਗਰ ਕੀਰਤਨ ਆ ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਉਹ ਸਿੰਬੋਲਿਕ ਤੌਰ ਦੇ ਉੱਤੇ ਉਸ ਸਤਿਗੁਰੂ ਜੀ ਨੂੰ ਸਮਰਪਿਤ ਕਿ ਕਿਵੇਂ ਸਤਿਗੁਰੂ ਜੀ ਗਾਗਰ ਲੈ ਕੇ ਰੋਜ਼ ਰੋਜ਼ਾਨਾ ਅੰਮ੍ਰਿਤ ਵੇਲੇ ਦੋ ਵਜੇ ਉੱਥੋਂ ਗਾਗਰ ਜਲ ਦੀ ਲੈ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਇਸ਼ਨਾਨ ਕਰਾਉਂਦੇ ਸੀ, ਉਹਦੇ ਵਿੱਚ ਵੀ ਵੱਧ ਤੋਂ ਵੱਧ ਸਤਾਰਾਂ ਤਰੀਕ ਨੂੰ ਸ਼ਾਮਲ ਹੋਈਏ। ਸੋ ਫਿਰ ਇੱਕ ਵਾਰੀ ਤੁਹਾਡਾ ਮੀਡੀਆ ਦਾ ਵੀ ਸਮੁੱਚੇ ਤੌਰ ਦੇ ਉੱਤੇ ਮੈਂ ਅੱਜ ਸਾਡੇ ਵੀ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਜਿਹੜੇ ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹ ਉਚੇਚੇ ਤੌਰ 'ਤੇ ਪਹੁੰਚੇ ਤੇ ਸਾਰੇ ਮੇਰੇ ਸਾਥੀ ਸਮੁੱਚੇ ਅਹੁਦੇਦਾਰ ਸਾਹਿਬਾਨ ਤੇ ਬਹੁਤ ਸਾਰੇ ਮੈਂਬਰ ਸਾਹਿਬਾਨ ਉਹ ਉਚੇਚੇ ਤੌਰ 'ਤੇ ਪਹੁੰਚੇ ਆ। ਬਲਵਿੰਦਰ ਸਿੰਘ ਬੇਈ ਸਾਡਾ ਬੇਈ ਭੂਈ ਵਿਚਾਰਾ ਲੰਬਾ ਅਰਸਾ ਬਿਮਾਰ ਰਿਹਾ, ਪਰ ਅੱਜ ਨੂੰ ਆਦਾ ਜਾ ਅੱਜ ਜ਼ਿਆਦਾ ਜੀਓ ਆਇਆਂ ਆਖਦਾ, ਕਿਉਂਕਿ ਬਿਮਾਰੀ ਤੋਂ ਬਾਅਦ ਅੱਜ ਇਹ ਸੰਗਤਾਂ ਦੇ ਵਿੱਚ ਪਹੁੰਚੇ ਤੇ ਸਾਰੇ ਜਿੰਨੇ ਵੀ ਸਾਥੀ ਸਾਰੇ ਤੇ ਖਾਸ ਕਰਕੇ ਸਾਡਾ ਧਾਰਮਿਕ ਪ੍ਰਚਾਰ ਵਿੰਗ, ਉਹ ਤੇ ਇੱਥੇ ਅਸੀਂ ਸ਼ਤਾਬਦੀਆਂ ਦੇ ਵਿੱਚ ਇੱਕ ਇੰਚਾਰਜ ਵੱਖਰਾ ਲਾਇਆ ਆ। ਇਹ ਸਾਰੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਸ਼ਤਾਬਦੀ ਨੂੰ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਤੇ ਗੁਰੂ ਸਾਹਿਬ ਦੀ ਅਸੀਸ ਲੈਣ ਲਈ ਇਹ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ਿਸ਼ ਦੇ ਪਾਤਰ ਬਣ ਰਹੇ ਆ।
ਪ੍ਰਧਾਨ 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 ਜੀ, ਗਵਰਨਰ ਸਾਹਿਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵੀਆਈਪੀਜ਼ ਆ ਰਹੇ ਨੇ ਜੀ?
ਬਹੁਤ ਬਹੁਤ ਧੰਨਵਾਦ। ਦੇਖੋ, ਜਿਹੜੀ ਸੋ ਫਾਰ ਸਾਨੂੰ ਇਨਫੋਰਮੇਸ਼ਨ ਆ ਕਿ ਸੋਲਾਂ ਤਰੀਕ ਨੂੰ ਸੀ ਐਮ ਸਾਹਿਬ ਵੀ ਆ ਰਹੇ ਆ, ਕਿਉਂਕਿ ਸਾਨੂੰ ਜਿਹੜੀ ਮਿਲੀ ਇਨਫੋਰਮੇਸ਼ਨ, ਪਰ ਅਸੀਂ ਇਹਨੂੰ ਖੁੱਲ੍ਹਾ ਸੱਦਾ ਦਿੱਤਾ, ਇੱਥੇ ਕੋਈ ਵੀ ਆ ਸਕਦਾ, ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਦੇ ਵੇਲੇ ਅਕਬਰ ਬਾਦਸ਼ਾਹ ਬਾਦਸ਼ਾਹ ਸੀ, ਉਹ ਵੀ ਇਸ ਧਰਤੀ ਤੇ ਆਇਆ ਤੇ ਇੱਥੇ ਰਾਜੇ ਤੇ ਰੰਕ ਦੀ ਬਰੋਬਰੀ ਆ, ਇੱਥੇ ਕੋਈ ਰਾਜਾ ਨਹੀਂ, ਇੱਥੇ ਸੰਗਤ ਰੂਪੀ ਕੋਈ ਵੀ ਆ ਸਕਦਾ, ਸਾਰਿਆਂ ਨੂੰ ਜੀਓ ਆਇਆਂ ਆਖਦੇ ਆ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਵੀ ਦਿੰਦੇ ਆ।
ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਲੈ ਕੇ ਜਿਹੜੇ ਐਸਜੀਪੀਸੀ ਵੱਲੋਂ ਜਿਹੜੇ ਵਿਸ਼ੇਸ਼ ਪ੍ਰਬੰਧ ਹੈ, ਜਿਹੜੇ ਵਿਸ਼ੇਸ਼ ਸੰਗਤਾਂ ਨੂੰ ਉਹਨਾਂ ਨੂੰ ਜਾਣੂ ਕਰਾਇਆ ਜਾਵੇ।
ਅਸੀਂ ਤਕਰੀਬਨ ਲਗਭਗ ਸਵਾ ਸੌ ਏਕੜ ਆ ਨਾਲ ਸਾਈਡ 'ਤੇ ਹੈ ਤਾਂ ਉਹ ਸਰਕਾਰ ਦੀ ਪੈਲੀ, ਤੇ ਡੀ ਡਿਪਟੀ ਕਮਿਸ਼ਨਰ ਇਸ ਸਥਾਨ ਦੇ ਤੇ ਐਸ ਐਸ ਪੀ ਸਾਹਿਬ ਦਾ ਧੰਨਵਾਦ ਕਰਦਾ, ਤਰਨ ਤਾਰਨ ਦੇ ਦੋਹਾਂ ਦਾ, ਕਿ ਇਹ ਜਿਹੜੀ ਨਾਲ ਪੈਲੀ ਸੀ ਉਹ ਸਾਨੂੰ ਇਹਨਾਂ ਨੇ ਖਾਲੀ ਵੀ ਕਰਕੇ ਦਿੱਤੀ ਆ। ਤੇ ਉੱਥੇ ਜਿੱਥੇ ਵੱਡਾ ਲੰਗਰਾਂ ਦਾ ਪ੍ਰਬੰਧ ਤੁਸੀਂ ਦੇਖਦੇ ਆ, ਆਹ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ, ਜਿਹੜੇ ਆਪਾਂ ਅੰਮ੍ਰਿਤਸਰੋਂ ਆਉਣੇ ਆ ਫਤਿਹਾਬਾਦ ਵਾਲੇ ਪਾਸੇ ਤੋਂ ਉੱਧਰੋਂ, ਤੇ ਇੱਥੇ ਇਟਸੈਲਫ ਹੀ ਆ ਜਿੱਥਾਂ ਹੁਣ ਆਪਾਂ ਲੰਗਰ ਹਾਲ ਜਿਹੜਾ ਨਵਾਂ ਚਾਲੂ ਕੀਤਾ, ਇਹ ਵੀ ਤਕਰੀਬਨ ਸਾਡੇ ਕੋਲ ਸੌ ਤੋਂ ਵੱਧ ਜਿਹੜੇ ਆ ਮਹਾਂਪੁਰਸ਼ਾਂ ਨੇ ਲੰਗਰਾਂ ਦਾ ਪ੍ਰਬੰਧ ਕੀਤਾ। ਤੇ ਅਸੀਂ ਇਦੋਂ ਜ਼ਿਆਦਾ ਪਾਰਕਿੰਗ ਦਾ ਪ੍ਰਬੰਧ ਕੀਤਾ ਤਾਂ ਕਿ ਲੋਕਾਂ ਨੂੰ ਜਿਹੜੀ ਉਹ ਕੋਈ ਆਪਣੇ ਉਹਦੇ ਵਿੱਚ ਰੋਕ ਨਾ ਲੱਗੇ। ਉਦੋਂ ਬਾਅਦ ਫਿਰ ਕਿਉਂਕਿ ਲੋਕਾਂ ਨੇ ਵਾਸ਼ਰੂਮਾਂ ਦੀ ਲੋੜ ਹੁੰਦੀ ਆ, ਉਹ ਵੀ ਅਸੀਂ ਵੱਧ ਤੋਂ ਵੱਧ ਯਤਨ ਕੀਤਾ। ਚਾਰ ਸੌ ਦੀ ਇਹਨੇ ਰੱਖੀ ਸੀ, ਪਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਤੌਰ 'ਤੇ ਵੀ ਇੱਕ ਹੋਰ ਯਤਨ ਕਰ ਲਈਏ ਕਿ ਵੱਧ ਤੋਂ ਵੱਧ ਕਰੀਏ। ਸੋ ਸਾਰੀਆਂ ਵਿਵਸਥਾਵਾਂ ਜਿਹੜੀਆਂ ਆ ਉਹ ਇੱਥੇ ਪਹਿਲਾਂ ਕਰ ਦਿੱਤੀਆਂ ਗਈਆਂ।
ਜਿਹੜੀ ਦੂਰ ਦੂਰ ਸੰਗਤ ਆਉਂਦੀ ਆ, ਉਹਨਾਂ ਦੇ ਰਿਹਾਇਸ਼ੀ ਪ੍ਰਬੰਧ ਹੈਗਾ ਜੀ ਇੱਥੇ?
ਰਿਹਾਇਸ਼ੀ ਪ੍ਰਬੰਧ ਕਿਉਂਕਿ ਅੱਜ ਤਾਂ ਹੁਣ ਲੋਕਾਂ ਦਾ ਹਰ ਇੱਕ ਦਾ ਇਹ ਰੁਝਾਨ ਹੁੰਦਾ ਵੀ ਮੈਂ ਸਵੇਰੇ ਆਵਾਂ ਤੇ ਸ਼ਾਮ ਨੂੰ ਮੁੜ ਜਾਵਾਂ, ਪਰ ਅਸੀਂ ਉਹਦੇ ਵੀ ਯਥਾ ਸ਼ਕਤੀ ਮੁਤਾਬਕ ਉਹਦਾ ਵੀ ਪ੍ਰਬੰਧ ਜਿਹੜਾ ਉਚੇਚੇ ਤੌਰ 'ਤੇ ਕਰ ਰਹੇ ਹਾਂ ਤਾਂ ਕਿ ਜੇ ਕਿਸੇ ਨੇ ਰਾਤ ਰਹਿਣਾ ਤੇ ਉਹਨੂੰ ਕੋਈ ਜਿਹੜੀ ਆ ਪਰੇਸ਼ਾਨੀ ਨਾ ਆਵੇ।
ਤੇ ਪ੍ਰਧਾਨ ਜੀ, ਕੋਈ ਲੰਮੇ ਸਮੇਂ ਦੇ ਇੱਥੇ ਗੋਇੰਦਵਾਲ ਸਾਹਿਬ ਵਾਸਤੇ ਕੋਈ ਪ੍ਰੋਜੈਕਟ ਐਸਜੀਪੀਸੀ ਵੱਲੋਂ?
ਦੇਖੋ ਦੇਖੋ ਮੈਂ ਤੁਹਾਨੂੰ, ਤੁਸੀਂ ਪਹਿਲੀ ਵਾਰੀ ਪਿਛਲੀ ਵਾਰ ਵੀ ਮੈਨੂੰ ਇਹ ਸਵਾਲ ਕੀਤਾ ਸੀ, ਮੈਂ ਕਰਨੇ 'ਚ ਯਕੀਨ ਰੱਖਦਾ, ਮੈਂ ਕਹਿਣ 'ਚ ਯਕੀਨ ਨਹੀਂ ਰੱਖਦਾ। ਅਸੀਂ ਹੁਣ ਵੀ ਜਿੰਨੇ ਤੱਕ ਪ੍ਰੋਜੈਕਟ ਰੱਖੇ ਆ, ਅਸੀਂ ਕਰਕੇ ਜਦੋਂ ਉਹਨਾਂ ਦਾ ਉਦਘਾਟਨ ਹੁੰਦਾ ਉਦੋਂ ਹੀ ਡਿਸਕਲੋਜ਼ ਕਰਦੇ ਹਾਂ। ਤੇ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਉਹ ਫਿਰ ਤੁਸੀਂ ਕਹਿਣਾ ਜੀ ਦੋ ਸਾਲ ਪਹਿਲਾਂ ਆਹ ਅਨਾਉਂਸ ਕਰ ਗਏ ਸੀ ਤੇ ਗੁਰੂ ਸਾਹਿਬ ਦੀ ਸ਼ਤਾਬਦੀ ਮਨਾ ਰਹੇ ਹਾਂ, ਤੇ ਗੁਰੂ ਸਾਹਿਬ ਆਪ ਹੀ ਕਿਰਪਾ ਕਰਨਗੇ। ਮਨੁੱਖ ਮਾਤਰ ਤਾਂ ਇੱਕ ਉਦਮ ਕਰ ਸਕਦਾ, ਤੇ ਗੁਰੂ ਨੇ ਚਾਹਿਆ ਤੇ ਕੋਈ ਨਹੀਂ, ਇਹਦੇ ਵਿੱਚ ਵੀ ਵੱਡਾ ਯੋਗਦਾਨ ਫਿਰ ਆਪਾਂ ਪਾਵਾਂਗੇ।